ਕਾਰ ਕ੍ਰੋਸਿੰਗ ਨੂੰ ਲੈ ਕੇ ਦੋ ਧਿਰਾਂ 'ਚ ਹੋਇਆ ਜ਼ਬਰਦਸਤ ਝਗੜਾ, ਚੱਲ ਪਈਆਂ ਗੋਲੀਆਂ, ਪੰਜ ਰਾਊਂਡ ਦੇ ਕਰੀਬ ਚੱਲੀਆਂ ਗੋਲੀਆਂ।
ਕਰੀਬ 9:30 ਵਜੇ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਦਵਿੰਦਰ ਸਿੰਘ ਬਾਬੂ, ਜੋ ਕਿ ਮੁਹੱਲਾ ਮਾਈਖਾਨਾ ਫਰੀਦਕੋਟ ਦਾ ਰਹਿਣ ਵਾਲਾ, ਰੈਸਟੋਰੈਂਟ 'ਚੋਂ ਖਾਣਾ ਖਾ ਕੇ ਆਪਣੇ ਘਰ ਨੂੰ ਜਾ ਰਿਹਾ ਸੀਗਾ। ਰਸਤੇ ਵਿੱਚ ਇੱਕ ਵਰਨਾ ਕਾਰ ਨਾਲ ਉਹਦਾ ਕਾਰ ਕ੍ਰਾਸਿੰਗ ਨੂੰ ਲੈ ਕੇ ਜਿਹੜਾ ਤਕਰਾਰ ਹੋ ਗਿਆ ਸੀ, ਜਿਸ ਵਿੱਚ ਇਹਨਾਂ ਦਾ ਆਪਸੀ ਝਗੜਾ ਹੋਇਆ। ਝਗੜੇ ਦੌਰਾਨ ਇਹ ਵੀ ਪਤਾ ਲੱਗਾ ਵੀ ਜਿਹੜਾ ਦਵਿੰਦਰ ਬਾਬੂ ਦੇ ਕੁਝ ਸੱਟਾਂ ਵੱਜੀਆਂ ਤੇ ਜਦੋਂ ਦਵਿੰਦਰ ਬਾਬੂ ਦੇ ਸੱਟਾਂ ਵੱਜੀਆਂ ਤਾਂ ਉਸਨੇ ਆਪਣਾ ਜਿਹੜਾ ਲਾਇਸੈਂਸੀ ਰਿਵਾਲਵਰ ਸੀਗਾ, ਉਹਦੇ ਨਾਲ ਪੰਜ ਰਾਊਂਡ ਫਾਇਰ ਕੀਤੇ ਤੇ ਜਦੋਂ ਇਹ ਫਾਇਰ ਕਰਨ ਤੋਂ ਬਾਅਦ ਦੋਨੋਂ ਪਾਰਟੀਆਂ ਮੌਕੇ ਤੋਂ ਚਲੇ ਗਈਆਂ ਤੇ ਇਹਨਾਂ ਵਿੱਚੋਂ ਦੋਨਾਂ ਪਾਰਟੀਆਂ ਚੋਂ ਅਜੇ ਤੱਕ ਨਾ ਤਾਂ ਕਿਸੇ ਪਾਰਟੀ ਨੇ ਥਾਣੇ ਇਤਲਾਹ ਦਿੱਤੀ ਹੈ ਤੇ ਨਾ ਹੀ ਕੋਈ ਹਸਪੀਟਲ 'ਚ ਦਾਖਲ ਹੋਇਆ। ਇਹਨਾਂ ਨਾਲ ਜਿਹੜਾ ਸੰਪਰਕ ਕੀਤਾ ਜਾ ਰਿਹਾ ਹੈਗਾ, ਜਿਵੇਂ ਵੀ ਇਹਨਾਂ ਨਾਲ ਸੰਪਰਕ ਹੋ ਜਾਂਦਾ, ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ ਇਸ ਮਾਮਲੇ 'ਚ?
ਇਸ ਤੋਂ ਅਸੀਂ ਜਿਹੜਾ ਵਿੱਚ ਜਿਹੜਾ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ, ਕਿਉਂਕਿ ਗੱਡੀ ਜਿਹੜੀ ਵਰਨਾ ਸੀਗੀ, ਉਹ ਅਜੇ ਟਰੇਸ ਨਹੀਂ ਹੋਈ ਹੈਗੀ ਵੀ ਵਰਨਾ ਗੱਡੀ ਵਿੱਚ ਕਿਹੜੇ ਵਿਅਕਤੀ ਸਵਾਰ ਸੀਗੇ।
ਕੋਈ ਪੁੱਛਗਿੱਛ ਲਈ ਕਿਸੇ ਨੂੰ ਹਿਰਾਸਤ 'ਚ ਵੀ ਲਿਆ ਹੈ?
ਨਹੀਂ, ਅਜੇ ਹਿਰਾਸਤ ਵਿੱਚ ਨਹੀਂ ਲਏ। ਵੈਸੇ ਜਨਰਲ ਆਮ ਪੁੱਛਗਿੱਛ ਕੀਤੀ ਜਾ ਰਹੀ ਹੈ ਪਬਲਿਕ ਤੋਂ, ਜਿਹੜੇ ਨੇੜੇ ਦੇ ਕੋਈ ਗਵਾਹ ਸੀਗੇ।
ਵੀ ਪਤਾ ਲੱਗਾ ਕਿ ਗੱਡੀਆਂ ਦੋ ਤਿੰਨ ਸ਼ੱਕੀ ਸ਼ਹਿਰ ਦੇ ਵਿੱਚ ਦੇਖੀਆਂ ਗਈਆਂ।
ਹਾਂ, ਇਹ ਇਨਫੋਰਮੇਸ਼ਨ ਮਿਲੀ ਹੈਗੀ ਆ। ਇਸੇ ਕਰਕੇ ਅਸੀਂ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਸ਼ਹਿਰ ਦੇ ਆਸ-ਪਾਸ ਦੇ, ਉਹ ਦੇਖ ਰਹੇ ਹਾਂ। ਕੱਲ੍ਹ ਰਾਤ ਕਰੀਬ 9:30 ਵਜੇ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਦਵਿੰਦਰ ਸਿੰਘ ਬਾਬੂ, ਜੋ ਕਿ ਮੁਹੱਲਾ ਮਾਈਖਾਨਾ ਫਰੀਦਕੋਟ ਦਾ ਰਹਿਣ ਵਾਲਾ, ਰੈਸਟੋਰੈਂਟ 'ਚੋਂ ਖਾਣਾ ਖਾ ਕੇ ਆਪਣੇ ਘਰ ਨੂੰ ਜਾ ਰਿਹਾ ਸੀਗਾ। ਰਸਤੇ ਵਿੱਚ ਇੱਕ ਵਰਨਾ ਕਾਰ ਨਾਲ ਉਹਦਾ ਕਾਰ ਕ੍ਰਾਸਿੰਗ ਨੂੰ ਲੈ ਕੇ ਜਿਹੜਾ ਤਕਰਾਰ ਹੋ ਗਿਆ ਸੀ, ਜਿਸ ਵਿੱਚ ਇਹਨਾਂ ਦਾ ਆਪਸੀ ਝਗੜਾ ਹੋਇਆ। ਝਗੜੇ ਦੌਰਾਨ ਇਹ ਵੀ ਪਤਾ ਲੱਗਾ ਵੀ ਜਿਹੜਾ ਦਵਿੰਦਰ ਬਾਬੂ ਦੇ ਕੁਝ ਸੱਟਾਂ ਵੱਜੀਆਂ ਤੇ ਜਦੋਂ ਦਵਿੰਦਰ ਬਾਬੂ ਦੇ ਸੱਟਾਂ ਵੱਜੀਆਂ ਤਾਂ ਉਸਨੇ ਆਪਣਾ ਜਿਹੜਾ ਲਾਇਸੈਂਸੀ ਰਿਵਾਲਵਰ ਸੀਗਾ, ਉਹਦੇ ਨਾਲ ਪੰਜ ਰਾਊਂਡ ਫਾਇਰ ਕੀਤੇ ਤੇ ਜਦੋਂ ਇਹ ਫਾਇਰ ਕਰਨ ਤੋਂ ਬਾਅਦ ਦੋਨੋਂ ਪਾਰਟੀਆਂ ਮੌਕੇ ਤੋਂ ਚਲੇ ਗਈਆਂ ਤੇ ਇਹਨਾਂ ਵਿੱਚੋਂ ਦੋਨਾਂ ਪਾਰਟੀਆਂ ਚੋਂ ਅਜੇ ਤੱਕ ਨਾ ਤਾਂ ਕਿਸੇ ਪਾਰਟੀ ਨੇ ਥਾਣੇ ਇਤਲਾਹ ਦਿੱਤੀ ਹੈ ਤੇ ਨਾ ਹੀ ਕੋਈ ਹਸਪੀਟਲ 'ਚ ਦਾਖਲ ਹੋਇਆ। ਇਹਨਾਂ ਨਾਲ ਜਿਹੜਾ ਸੰਪਰਕ ਕੀਤਾ ਜਾ ਰਿਹਾ ਹੈਗਾ, ਜਿਵੇਂ ਵੀ ਇਹਨਾਂ ਨਾਲ ਸੰਪਰਕ ਹੋ ਜਾਂਦਾ, ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ ਇਸ ਮਾਮਲੇ 'ਚ?
ਇਸ ਤੋਂ ਅਸੀਂ ਜਿਹੜਾ ਵਿੱਚ ਜਿਹੜਾ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ, ਕਿਉਂਕਿ ਗੱਡੀ ਜਿਹੜੀ ਵਰਨਾ ਸੀਗੀ, ਉਹ ਅਜੇ ਟਰੇਸ ਨਹੀਂ ਹੋਈ ਹੈਗੀ ਵੀ ਵਰਨਾ ਗੱਡੀ ਵਿੱਚ ਕਿਹੜੇ ਵਿਅਕਤੀ ਸਵਾਰ ਸੀਗੇ।
ਕੋਈ ਪੁੱਛਗਿੱਛ ਲਈ ਕਿਸੇ ਨੂੰ ਹਿਰਾਸਤ 'ਚ ਵੀ ਲਿਆ ਹੈ?
ਨਹੀਂ, ਅਜੇ ਹਿਰਾਸਤ ਵਿੱਚ ਨਹੀਂ ਲਏ। ਵੈਸੇ ਜਨਰਲ ਆਮ ਪੁੱਛਗਿੱਛ ਕੀਤੀ ਜਾ ਰਹੀ ਹੈ ਪਬਲਿਕ ਤੋਂ, ਜਿਹੜੇ ਨੇੜੇ ਦੇ ਕੋਈ ਗਵਾਹ ਸੀਗੇ।
ਵੀ ਪਤਾ ਲੱਗਾ ਕਿ ਗੱਡੀਆਂ ਦੋ ਤਿੰਨ ਸ਼ੱਕੀ ਸ਼ਹਿਰ ਦੇ ਵਿੱਚ ਦੇਖੀਆਂ ਗਈਆਂ।
ਹਾਂ, ਇਹ ਇਨਫੋਰਮੇਸ਼ਨ ਮਿਲੀ ਹੈਗੀ ਆ। ਇਸੇ ਕਰਕੇ ਅਸੀਂ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਸ਼ਹਿਰ ਦੇ ਆਸ-ਪਾਸ ਦੇ, ਉਹ ਦੇਖ ਰਹੇ ਹਾਂ।